ਆਓ ਅੱਜ ਪਖੰਡੀ ਬਾਬੇ ਨਾਨਕ ਦਾ ਧਿਆਨ ਧਰਨਾ ਬੰਦ ਕਰੀਏ। ਸਾਥ ਦਿਓ ਖਤਰਨਾਕ ਬਾਬੇ ਨਾਨਕ ਨੂੰ ਨੌਜਵਾਨਾਂ ਨਾਲ ਮਿਲਾਉਣ ਲਈ। ਅਸਲੀ ਬਾਬਾ ਨਾਨਕ ਬਹੁਤ ਖਤਰਨਾਕ ਹੋ ਸਕਦਾ ਹੈ ਚੋਰਾਂ, ਠੱਗਾਂ ਤੇ ਪਖੰਡੀਆਂ ਲਈ, ਸ਼ਾਇਦ ਸਾਡੇ ਲਈ ਵੀ। ਇਸੇ ਕਰਕੇ ਅਸੀਂ ਆਹ ਪਖੰਡੀ ਬਾਬੇ ਨਾਨਕ ਦੇ ਉਪਾਸ਼ਕ ਬਣੇ ਬੈਠੇ ਆਂ। ਮੈਂ ਪਿੱਛੇ ਜਿਹੇ ਪਖੰਡੀ ਬਾਬੇ ਨਾਨਕ ਨੂੰ ਪਟੋਲਾ ਜਿਹਾ ਬਾਬਾ ਕੀ ਕਹਿਤਾ, ਲੋਕਾਂ ਦੀਆਂ ਚੜ੍ਹ ਮੱਚੀਆਂ। ਅੱਜ ਅਸਲੀ ਬਾਬੇ ਨਾਨਕ ਦਾ ਧਿਆਨ ਧਰਦੇ ਆਂ ਤੇ ਤੁਹਾਡੇ ਸਾਹਮਣੇ ਅੱਜ ਅਸਲੀ ਬਾਬੇ ਨਾਨਕ ਦੀ LIVE ਤਸਵੀਰ ਬਣਾਵਾਂਗੇ। ਪਰ ਸਾਥ ਦਿਓ ਯਾਰ, ਜੇ ਬਾਬੇ ਨਾਨਕ ਦੇ ਪੁੱਤ ਹੈਗੇ ਹੋ, ਗੱਲ ਦਲੀਲ ਨਾਲ ਕਰਿਓ। ਤੇ ਮੈਂ ਵੀ ਅੱਜ ਬਾਬੇ ਨਾਨਕ ਤੋਂ ਸਿੱਖੀ ਦਲੀਲ ਨਾਲ ਹੀ ਗੱਲ ਕਰੂੰਗਾ। ਪਰ ਅਸਲ ਤਸਵੀਰ ਸਿਰਜਣ ਵਾਸਤੇ ਪਹਿਲਾਂ ਗਲਤ ਨੂੰ ਤਾਂ ਨਕਾਰਨਾ ਪਊ ਨਾ, ਜਿਵੇਂ ਬਾਬੇ ਨਾਨਕ ਨੇ ਪਹਿਲਾਂ ਗਲਤ ਨੂੰ ਨਕਾਰਿਆ ਸੀ। ਅਸੀਂ ਗਲਤ ਨੂੰ ਨਕਾਰ ਕਿਉਂ ਨਹੀਂ ਪਾ ਰਹੇ? ਜਿਵੇਂ ਜ਼ਫਰ ਸਾਹਿਬ ਕਹਿੰਦੇ ਆ ਕਿ ਸਾਨੂੰ ਤਾਂ ਚਾਹੀਦੀ ਆ ਖੈਰ, ਸੁੱਖ, ਸ਼ਾਂਤੀ, ਸਾਨੂੰ ਤਾਂ ਚਾਹੀਦੀਆਂ ਮਿੱਠੀਆਂ ਦਾਤਾਂ, ਵਧਦੀਆਂ ਵੇਲਾਂ ਤੇ ਵੇਲਾਂ ਨੂੰ ਲੱਗਦੇ ਰੁਪਈਏ। ਸਾਨੂੰ ਤਾਂ ਸੋਭਾ ਸਿੰਘ ਦੀਆਂ ਮੂਰਤਾਂ ਵਾਲਾ ਕੀ ਆ ਬਾਬਾ ਨਾਨਕ ਹੀ ਸੂਟ ਕਰਦਾ। ਸ਼ਾਂਤ ਲੀਨ ਲਕਸ਼ਮੀ ਦੇਵੀ ਵਾਂਗੂ ਚੱਕਿਆ ਹੋਇਆ ਹੱਥ, ਜਿਹਤੇ ਇੱਕ ਓਂਕਾਰ ਦਾ ਟੈਟੂ ਬਣਿਆ, ਹੱਥਾਂ ਚੋਂ ਫੁੱਟਦੀ ਮਿਹਰ ਤੇ ਅੱਖਾਂ ਚੋਂ ਡੁੱਲ੍ਹਦੀ ਕੋਮਲਤਾ, ਸਨਸਿਲਕੀ ਸਫਾਕ ਦਾੜ੍ਹੀ, ਗੋਲ ਮਟੋਲ ਗੋਰੀਆਂ ਗੱਲ੍ਹਾਂ, ਫੇਅਰ ਐਂਡ ਲਵਲੀ ਸੁਰਖ ਟਿਪਸੀ ਹੋਂਠ ਤੇ ਮੁਲਾਇਮ ਜੈਮੀ ਪੈਰ, ਕੂਲੇ ਬਾਰਬੀ ਹੱਥ, ਕੂਲੇ ਬਸਤਰਾਂ ਦਾ ਏਰੀਅਲ ਨੀ ਨਿਖਾਰ। ਸਾਡੀਆਂ ਇਹਨਾਂ ਘਰਾਂ ਦੀਆਂ ਕੰਧਾਂ ਦੇ ਉੱਤੇ ਰਾਹਾਂ ਨੂੰ ਲੱਦ ਕੇ ਤੁਰਨ ਵਾਲੇ ਖਤਰਨਾਕ ਨਾਨਕ ਦੀਆਂ ਤਸਵੀਰਾਂ ਦਾ ਭਾਰ ਨਹੀਂ ਚੱਕ ਹੋਣਾ। ਇਸੇ ਕਰਕੇ ਤਾਂ ਜਸਵੰਤ ਜ਼ਫਰ ਵਿਚਾਰਾ ਕਹਿੰਦਾ, ਕਹਿੰਦਾ, ਮਾਫ ਕਰਨਾ, ਸਾਡੇ ਲਈ ਬੜਾ ਮੁਸ਼ਕਲ ਆ ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ, ਪਰ ਸਾਡੇ ਕੋਲੇ ਰਾਹ ਕੋਈ ਨਹੀਂ, ਧਿਆਨ ਧਰਨਾ ਪਊ। ਕਿਹੜੇ ਬਾਬੇ ਨਾਨਕ ਦਾ? ਜਿਹਦੀਆਂ ਪੈਂਡੇ ਦੀ ਧੂੜ ਨਾਲ ਲੱਥ-ਪੱਥ ਕੀ ਆ ਪਿੰਜਣੀਆਂ, ਚਿੜਕੀਆਂ ਅੱਡੀਆਂ ਤੇ ਹਨੇਰੀਆਂ ਨਾਲ ਉਲਝੀ ਹੋਈ ਖੁਸ਼ਕ ਦਾੜ੍ਹੀ, ਲੋਆਂ ਬਰਫਾਂ ਦੀ ਝੰਬੀ ਪਕਰੋੜ ਚਮੜੀ, ਗੱਲ੍ਹਾਂ ਦਾ ਚਿਪਕਿਆ ਮਾਸ ਤੇ ਚਿਹਰੇ ਦੀਆਂ ਉੱਭਰੀਆਂ ਹੱਡੀਆਂ ਦੀ ਡੂੰਘ ਦੇ ਵਿੱਚ ਦਗਦੀਆਂ ਮਘਦੀਆਂ ਤੇਜ਼ ਅੱਖਾਂ। ਅੱਖਾਂ ਜੋ ਪਰਿਵਾਰ ਨੂੰ, ਸਰਕਾਰ ਨੂੰ ਤੇ ਸੰਸਕਾਰਾਂ ਨੂੰ ਟਿੱਚ ਜਾਣਦੀਆਂ। ਬਹੁਤ ਖਤਰਨਾਕ ਸਿੱਧ ਹੋ ਸਕਦਾ ਸਾਡੇ ਲਈ ਅਸਲ ਨਾਨਕ, ਅਜਿਹੇ ਨਾਨਕ ਦਾ ਅਸੀਂ ਧਿਆਨ ਨਹੀਂ ਧਰ ਸਕਦੇ, ਜੋ ਘਰਾਂ ਨੂੰ ਉਜਾੜ ਸਕਦਾ, ਨਿਆਣੇ ਵਿਗਾੜ ਸਕਦਾ, ਕਾਬੇ ਵੱਲ ਪੈਰ ਕਰਕੇ ਪਰਕਰਮਾ ਵਿੱਚ ਲੇਟਣ ਲਈ ਉਕਸਾ ਸਕਦਾ, ਲਿਹਾਜ਼ਾ ਲੱਤਾਂ ਤੁੜਵਾ ਵੀ ਸਕਦਾ, ਵਢਵਾ ਵੀ ਸਕਦਾ, ਹੋਰ ਵੀ ਬੜਾ ਕੁਝ ਗਲਤ ਕਰਾ ਸਕਦਾ ਹੈ। ਅਜਿਹੇ ਖਤਰਨਾਕ ਨਾਨਕ ਤੋਂ ਚਾਲੂ ਆਂ ਅਸੀਂ, ਪਰ ਸਾਡੇ ਕੋਲੇ ਚਾਰਾ ਕੋਈ ਨਹੀਂ। ਆਓ ਹੁਣ ਬਜ਼ੁਰਗ ਬਾਬੇ ਨਾਨਕ ਦੇ ਤਸੱਵਰ ਨੂੰ ਜਵਾਨੀ ਵੱਲ ਲੈ ਕੇ ਆਈਏ, ਕਿਉਂਕਿ ਸਾਡੇ ਜ਼ਿਹਨ ਦੇ ਵਿੱਚ ਬਜ਼ੁਰਗ ਬਾਬਾ ਨਾਨਕ ਹੀ ਵਸਾਇਆ ਹੋਇਆ ਤੇ ਅਸੀਂ ਸਭ ਜਾਣਦੇ ਹਾਂ ਕਿ ਇਨਕਲਾਬ ਜਵਾਨੀ ਦੇ ਵਿੱਚ ਹੀ ਆਉਂਦਾ ਤੇ ਬਾਬੇ ਨਾਨਕ ਨੇ ਵੀ ਜੋ ਇਨਕਲਾਬ ਲੈ ਕੇ ਆਇਆ, ਜਵਾਨੀ ਦੇ ਵਿੱਚ ਹੀ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਬੇਈ ਨਦੀ ਚੋਂ ਜਦੋਂ ਕੀ ਹੈ ਨਿਕਲਦੇ ਬਾਬੇ ਨਾਨਕ ਦੀ ਤਸਵੀਰ ਦੇਖਦੇ ਹਾਂ, ਉਹਦੇ 'ਚ ਪਾਣੀ 'ਚ ਖੜਾ ਹੋਇਆ ਸੋਭਾ ਸਿੰਘ ਹੀ ਦਿਖਾਈ ਦਿੰਦਾ ਹੈ, ਜਿਹਦੀ ਉਮਰ ਕਿੰਨੀ ਆ? ਘੱਟ ਤੋਂ ਘੱਟ 70-80 ਸਾਲ। ਪਰ ਸਾਡਾ ਬਾਬਾ ਨਾਨਕ ਜਦੋਂ ਸਫ਼ਰ ਸ਼ੁਰੂ ਕਰਦਾ ਹੈ, ਤਾਂ ਉਦੋਂ ਪਹਿਲਾਂ ਲਗਭਗ 1498-99 ਦੀ ਗੱਲ ਹੈ, ਮੁਸ਼ਕਲ ਨਾਲ 28-29 ਸਾਲ ਬਾਬੇ ਨਾਨਕ ਦੀ ਉਮਰ ਸੀ ਜਦੋਂ ਬੇਈ ਨਦੀ ਵਾਲਾ ਕੀ ਆ ਸਾਰਾ ਇਨਸੀਡੈਂਟ ਵਾਪਰਦਾ। ਪਰ ਸਾਡੇ ਮਨ ਦੇ ਵਿੱਚ ਕੀ ਆ, ਬਜ਼ੁਰਗ ਬਾਬਾ ਨਾਨਕ ਚਿਤਵਾਇਆ ਗਿਆ, ਕਿਉਂਕਿ ਅਸਲ ਬਾਬੇ ਨਾਨਕ ਤੋਂ ਹਕੂਮਤਾਂ ਵੀ ਡਰਦੀਆਂ, ਪਖੰਡੀ ਸਾਧ ਲਾਣਾ ਵੀ ਡਰਦਾ, ਜਿਹੜੇ ਰਲ ਕੇ ਸਾਡੇ ਤੇ ਰਾਜ ਕਰਦੇ ਆ। ਕਿਉਂਕਿ ਬਾਬਾ ਨਾਨਕ ਜਵਾਨੀ ਪਹਿਰੇ ਦੇ ਵਿੱਚ ਇਹਨਾਂ ਸਭ ਦੇ ਨਾਲ ਮੱਥਾ ਲਾਉਂਦਾ ਓਏ।
ਕਿਵੇਂ ਮੱਥਾ ਲਾਉਂਦਾ? ਬਾਬਾ ਨਾਨਕ ਕਹਿੰਦਾ ਬਾਬਰ ਨੂੰ, ਕਹਿੰਦਾ, "ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ।" ਕੁਰੂਕਸ਼ੇਤਰ ਦੀ ਤਸਵੀਰ ਦੇਖ ਲਓ, ਜਿੱਥੇ ਵੈਸ਼ਨਵ ਮੱਤ ਵਾਲਿਆਂ ਨਾਲ ਕੀ ਆ, ਮੀਟ ਦੇ ਉੱਤੇ ਕੀ ਆ, ਬਹਿਸ ਹੁੰਦੀ ਆ, ਤੇ ਉੱਥੇ ਬਾਬਾ ਨਾਨਕ ਕੀ ਆ, ਉੱਥੇ ਕਲੀਅਰ ਕਰਦੇ ਆ, ਮਾਸ ਮਾਸ ਕਰ ਮੂਰਖ ਝਗੜੈ। ਉੱਥੇ ਆਪਣਾ ਸਾਰਾ ਬਿਰਤਾਂਤ ਜੋ ਸਿਰਜਦੇ ਆ, ਉਦੋਂ ਵੀ ਬਾਬੇ ਨਾਨਕ ਨੂੰ ਕੀ ਆ, ਬਜ਼ੁਰਗ ਦਿਖਾਇਆ ਜਾਂਦਾ, ਪਰ ਉਦੋਂ ਬਾਬੇ ਨਾਨਕ ਦੀ ਉਮਰ ਮੁਸ਼ਕਲ ਨਾਲ 30-31 ਸਾਲ ਸੀ। ਉਹ ਪਹਿਲੀ ਯਾਤਰਾ ਦੇ ਦੌਰਾਨ ਹੋਇਆ। ਹਰਿਦੁਆਰ ਦੇ ਵਿੱਚ ਅਸੀਂ ਦੇਖਦੇ ਜਦੋਂ ਜਾ ਕੇ ਮਗੇ ਪੰਡਤਾਂ ਨਾਲ ਮੱਥਾ ਲਾਉਂਦੇ ਆ, ਪੁੱਠੇ ਪਾਸੇ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਤੇ ਦਲੀਲ ਨਾਲ ਕੀ ਆ, ਕਿੰਨੇ ਲੱਖਾਂ ਪੰਡਤਾਂ ਦੀ ਫਿਰ ਕੀ ਆ, ਟਾਪ ਲਵਾਉਂਦੇ ਆ। ਉੱਥੇ ਵੀ ਸੋਭਾ ਸਿਉਂ ਪਾਣੀ 'ਚ ਖੜਾ ਕੇ ਕੀ ਆ, ਉਮਰ ਕਿੰਨੀ ਦਿਖਾਈ ਗਈ? 80-90 ਸਾਲ ਦੀ ਦਿਖਾਈ ਜਾਂਦੀ ਆ। ਪਰ ਉਦੋਂ ਵੀ ਸਾਡਾ ਬਾਬਾ ਨਾਨਕ ਕੀ ਆ, ਜਵਾਨੀ ਪਹਿਰੇ ਵਿੱਚ ਸੀ। ਮੱਕੇ ਮਦੀਨੇ ਵਿੱਚ ਵੀ ਜਾ ਕੇ ਜਦੋਂ ਕੀ ਆ, ਕਾਬਾ ਕਹਿੰਦੇ ਘੁੰਮ ਜਾਂਦਾ, ਜੋ ਬਿਰਤਾਂਤ ਸਿਰਜਿਆ ਜਾਂਦਾ, ਉੱਥੇ ਜਾ ਕੇ ਵੀ ਸਾਡੇ ਬਾਬੇ ਨਾਨਕ ਦੀ ਉਮਰ ਜ਼ੋਰ ਮਾਰ ਕੇ ਕਿੰਨੀ ਸੀ? ਅਖੀਰਲੀ ਯਾਤਰਾ ਦੇ ਸਮੇਂ ਦੇ ਦੌਰਾਨ 48-49 ਸਾਲ ਦੀ ਉਮਰ ਸੀ ਸਾਡੇ ਬਾਬੇ ਨਾਨਕ ਦੀ। ਸੈਦਪੁਰ ਦੇ ਵਿੱਚ ਭਾਈ ਲਾਲੋ ਵਾਲਾ ਕੀ ਹੈ ਬਿਰਤਾਂਤ ਵਾਪਰਦਾ, ਹਸਨ ਅਬਦਾਲ 'ਚ ਬਲੀ ਕੰਧਾਰ ਵਾਲਾ ਜੋ ਵਾਪਰਦਾ, ਇਹ ਸਾਰਾ ਅਖੀਰਲੀ ਮੱਕੇ ਯਾਤਰਾ ਦੇ ਦੌਰਾਨ ਹੁੰਦਾ। ਤੇ ਉਸ ਸਮੇਂ ਵੀ ਕੀ ਆ, ਬਾਬੇ ਨਾਨਕ ਜੀ ਦੀ ਉਮਰ ਕਿੰਨੀ ਸੀ? ਜ਼ੋਰ ਮਾਰ ਕੇ 48-49 ਸਾਲ ਸੀ। ਪਰ ਬਾਬਾ ਨਾਨਕ ਸਾਡੇ ਜ਼ਿਹਨ 'ਚ ਕਿਹੜਾ? ਬਜ਼ੁਰਗ ਬਾਬਾ ਨਾਨਕ ਹੀ ਆ। ਤਾਂ ਕਿ ਨੌਜਵਾਨ ਸੋਚਣ ਨਾ ਬਾਬਾ ਨਾਨਕ ਦੇ ਲਈ ਤੇ ਤੁਰਨ ਦੀ, ਕਿਉਂਕਿ ਸਾਡੇ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਕੀ ਆ ਵਸਿਆ ਹੋਇਆ ਕਿ ਬਜ਼ੁਰਗ ਸਮੇਂ ਦੇ ਹਾਣ ਦੇ ਨਹੀਂ ਹੁੰਦੇ। ਤੁਹਾਨੂੰ ਲੱਗਦਾ ਕਿ ਸਾਡਾ ਬਾਬਾ ਨਾਨਕ ਆ ਪਖੰਡੀ ਵਰਗਾ ਹੋਊਗਾ? ਗਲ ਦੇ ਵਿੱਚ ਰੁਦਰਾਕਸ਼ ਦੀ ਮਾਲਾ, ਸਿਰ ਦੇ ਉੱਤੇ ਰੁਦਰਾਕਸ਼, ਜਿਹੜਾ ਕਹਿੰਦੇ ਤਿਆਗ ਦਾ ਪ੍ਰਤੀਕ ਆ। ਬਾਬਾ ਨਾਨਕ ਤਾਂ ਤਿਆਗ ਕਰਨ ਨੂੰ ਕਹਿੰਦੇ ਨਹੀਂ ਸੀ ਸਾਡੇ। ਉਹ ਜੰਗਲਾਂ 'ਚ ਜਾ ਕੇ ਰੱਬ ਲੱਭਣ ਨੂੰ ਨਹੀਂ ਕਹਿੰਦੇ ਸੀ, ਗ੍ਰਹਿਸਥ ਜੀਵਨ ਦੇ ਵਿੱਚ ਕੀ ਆ ਰਹਿ ਕੇ ਆਪਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਉੱਤੇ ਕਾਬੂ ਪਾਉਣ ਨੂੰ ਕਹਿੰਦੇ ਸੀ। ਰੌਲਾ ਤੇ ਇਹ ਆ ਵੀ ਬਾਬੇ ਨਾਨਕ ਦਾ ਜਿਹੜਾ ਅਸਲ ਫਲਸਫਾ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹਦੇ ਉੱਤੇ ਕੀ ਆ ਕੋਈ ਵੀ ਅੱਜ ਦਾ ਸਾਧ ਲਾਣਾ ਜਿਹੜਾ ਹੈਗਾ ਉਹ ਪੂਰਾ ਨਹੀਂ ਉਤਰਦਾ। ਇਸੇ ਕਰਕੇ ਉਹਨਾਂ ਨੇ ਬਾਬੇ ਨਾਨਕ ਨੂੰ ਆਪਦੇ ਵਰਗਾ ਕੀ ਆ ਚਿਤਵਿਆ ਲੋਕਾਂ ਦੇ ਮਨਾਂ ਦੇ ਵਿੱਚ। ਅਸਲ 'ਚ ਇਹ ਸਭ ਕੁਝ ਜਿਹੜਾ ਹੋਇਆ, ਇਹ ਅੰਗਰੇਜ਼ਾਂ ਨੇ ਕੀ ਆ, ਅੰਗਰੇਜ਼ਾਂ ਦੇ ਸਮੇਂ ਦੇ ਦੌਰਾਨ ਸ਼ੁਰੂ ਹੋਇਆ। ਸਾਡੇ ਤਾਂ ਗੁਰੂ ਸਾਹਿਬ ਕਹਿ ਕੇ ਗਏ ਆ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਪਰ ਅਸੀਂ ਆਕਾਰ ਤੇ ਸ਼ਕਲ ਸੂਰਤ ਦੇ ਨਾਲ ਹੀ ਜੁੜਨਾ ਜਾਣਦੇ ਆ। ਤੇ ਬਾਬਾ ਨਾਨਕ ਤਾਂ ਨਿਰਾਕਾਰ ਦੀ ਗੱਲ ਕਰਦਾ ਸੀ, ਪਰ ਸਾਨੂੰ ਤਾਂ ਸਾਕਾਰ ਚਾਹੀਦਾ। ਇਸੇ ਕਰਕੇ ਘੜ ਕੇ ਕੀ ਅਗਲਿਆਂ ਨੇ ਸਾਡੇ ਹੱਥ ਦੇ ਵਿੱਚ ਜਿਹੜਾ ਗੁੱਲਾ ਫੜਾਇਆ ਨਾ, ਜਿਹੜੀਆਂ ਤਸਵੀਰਾਂ ਫੜਾਈਆਂ ਨੇ, ਅਸੀਂ ਇਸੇ ਨੂੰ ਰੱਬ ਮੰਨੀ ਜਾਂਦੇ ਆ। ਤੇ ਇਹ ਤਸਵੀਰਾਂ ਸਾਨੂੰ ਅਸਲ ਬਾਬੇ ਨਾਨਕ ਨਾਲ ਜੁੜਨ ਨਹੀਂ ਦਿੰਦੀਆਂ। ਅਸਲ ਬਾਬੇ ਨਾਨਕ ਦਾ ਜਿਹੜਾ ਮੈਂ ਗੱਲ ਕਰਦਾ ਸੀ ਲਾਈਵ ਤਸਵੀਰ ਬਣਾਉਣ ਦੀ, ਉਹ ਅਸਲ ਬਾਬਾ ਨਾਨਕ ਕੀ ਆ, ਸਾਡੀ ਗੁਰਬਾਣੀ ਦੇ ਵਿੱਚੋਂ ਕੀ ਆ ਸਾਨੂੰ ਦਿਖਾਈ ਦਿੰਦਾ, ਆਪਣੀ ਜੀਵਨ ਜਾਚ ਚੋਂ ਦਿਖਾਈ ਦਿੰਦਾ। ਸਾਡਾ ਬਾਬਾ ਨਾਨਕ ਹਰ ਗੱਲ ਤੇ ਸਵਾਲ ਕਰਦਾ ਸੀ, ਕਿਉਂ? ਜਨੇਊ ਪਾਉਣ ਵੇਲੇ ਵੀ ਉਹਨੇ ਕਿਉਂ ਖੜਾ ਕੀਤਾ। ਹਰਿਦੁਆਰ, ਕੁਰੂਕਸ਼ੇਤਰ, ਹਸਨ ਅਬਦਾਲ, ਜਿੱਥੇ ਵੀ ਗੁਰੂ ਸਾਹਿਬ ਗਏ, ਮੱਕੇ ਗਏ, ਉੱਥੇ ਹਰੇਕ ਜਾ ਕੇ ਕੀ ਆ, ਕਿਉਂ ਖੜੀ ਕੀਤੀ ਤੇ ਕਿਉਂ ਦੇ ਨਾਲ ਹੀ ਕੀ ਆ, ਰੱਬ ਨੂੰ ਪ੍ਰਗਟ ਕੀਤਾ। ਕਿਉਂ ਹੀ ਰੱਬ ਨੂੰ ਮਿਲਾਉਂਦੀ ਆ। ਪਰ ਅੱਜ ਅਸੀਂ ਕੀ ਆ, ਜਵਾਕਾਂ ਨੂੰ ਵੀ ਕੀ ਚਾਹੁੰਦੇ ਆ ਕਿ ਸਾਡੀਆਂ ਕਹੀਆਂ ਗੱਲਾਂ ਤੇ ਮੰਨਣ, ਉਹ ਕਿਉਂ ਨਾ ਖੜੀ ਕਰਨ। ਅੱਜ ਮੇਰਾ ਕੀ ਆ, ਆਪਦਾ ਬੇਟਾ ਕੀ ਆ, ਸਵਾਲ ਖੜਾ ਕਰਦਾ ਕਿ ਬਾਬਾ ਨਾਨਕ ਜਾਦੂਗਰ ਸੀ ਜਾਂ ਕਰਾਮਾਤੀ ਸੀ, ਕਿਉਂਕਿ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਅੱਜ ਜਾਦੂ ਕੀ ਆ ਸਾਡੇ ਟੀਵੀ ਚੈਨਲਾਂ ਤੇ ਦਿਖਾਇਆ ਜਾਂਦਾ, ਸਭ ਹੱਥ ਦੀ ਸਫਾਈ ਆ। ਕੀ ਸਾਡਾ ਬਾਬਾ ਨਾਨਕ ਕੀ ਆ ਲੋਕਾਂ ਨੂੰ ਠੱਗਦਾ ਹੋਊ ਯਾਰ? ਅਸੀਂ ਸਾਡੇ ਜਵਾਕਾਂ ਨੂੰ ਕੀ ਆ, ਬਾਬਾ ਨਾਨਕ ਨੂੰ ਚਮਤਕਾਰੀ ਦਿਖਾ ਕੇ ਪੇਸ਼ ਕਰੀ ਜਾਂਦੇ ਆ, ਤੇ ਸਾਡੇ ਜਵਾਕ ਸਾਇੰਸ ਯੁੱਗ ਦੇ ਬੱਚੇ ਕਿਵੇਂ ਜੁੜ ਜਾਣਗੇ ਸਾਡੇ ਬਾਬੇ ਨਾਨਕ ਨਾਲ?
ਮੈਂ ਤੁਹਾਡੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਕੇ ਆਪਾਂ ਮੰਗ ਕਰੀਏ ਐਸਜੀਪੀਸੀ ਵਾਲਿਆਂ ਤੋਂ ਕਿ ਤੁਸੀਂ ਅਕਾਲ ਤਖਤ ਤੋਂ ਸਿੰਘ ਸਾਹਿਬਾਨ ਵੱਲੋਂ ਵੀ ਇੱਕ ਹੁਕਮਨਾਮਾ ਜਾਰੀ ਹੋਵੇ ਕਿ ਸਾਡੀਆਂ ਘਰਾਂ ਦੇ ਕੰਧਾਂ ਤੇ ਜਿਹੜਾ ਟੰਗਿਆ ਹੋਇਆ ਇਹ ਪਖੰਡੀ ਬਾਬਾ ਨਾਨਕ ਆ, ਇਹਨੂੰ ਉਤਾਰ ਕੇ ਅਸੀਂ ਕੀ ਆ ਪਾਸੇ ਰੱਖ ਦਈਏ। ਅਸਲ ਬਾਬੇ ਨਾਨਕ ਦੇ ਤਸੱਵਰ ਨੂੰ ਮਨ ਦੇ ਵਿੱਚ ਚਿਤਵੀਏ ਗੁਰਬਾਣੀ ਦੇ ਰੂਪ ਦੇ ਵਿੱਚ। ਤੇ ਪਖੰਡੀ ਦੀਆਂ ਤਸਵੀਰਾਂ ਮੈਂ ਕਹਿੰਦਾ ਕੰਧਾਂ ਤੋਂ ਨਹੀਂ, ਜ਼ਿਹਨ ਦੇ ਵਿੱਚੋਂ ਉਤਾਰਨੀਆਂ ਪੈਣਗੀਆਂ ਜੇ ਅਸਲ ਬਾਬੇ ਨਾਨਕ ਨਾਲ ਜੁੜਨਾ। ਸਾਡਾ ਬਾਬਾ ਨਾਨਕ ਸਮਾਜ ਲਈ ਨਹੀਂ, ਜਿਉਣ ਲਈ ਆਇਆ ਸੀ ਤੇ ਜਿਉਣਾ ਸਿਖਾਉਣ ਲਈ ਸਾਨੂੰ ਆਏ ਸੀ। ਸਮਾਜ ਉਹਨਾਂ ਤੋਂ ਡਰਦਾ ਕਿਉਂ ਆ? ਕਿਉਂਕਿ ਉਹ ਹਰ ਨਕਲੀ ਚੀਜ਼ ਦੇ ਉੱਤੇ ਸਵਾਲ ਕਰਦੇ ਆ, ਮਜ਼ਾਕ ਉਡਾਉਂਦੇ ਆ। ਉਹ ਮੰਦਿਰ ਦੇ ਵਿੱਚ ਜਾ ਕੇ ਪੁਜਾਰੀ ਨੂੰ ਕੀ ਕਹਿੰਦੇ ਆ ਕਿ ਜੇ ਈਸ਼ਵਰ ਤੇਰੇ ਕੀ ਐਸੇ ਮੰਦਿਰ ਦੇ ਅੰਦਰ ਆ ਤਾਂ ਫਿਰ ਬਾਹਰ ਕਿਉਂ ਨਹੀਂ? ਮਸਜਿਦ 'ਚ ਜਾ ਕੇ ਮੌਲਵੀ ਨੂੰ ਸਵਾਲ ਕਰਦੇ ਆ, ਜੇ ਰੱਬ ਇੱਕ ਆ ਤੇ ਤੇਰਾ ਮੇਰਾ ਕਿਉਂ ਆ? ਨਾਨਕ ਸਾਡੀਆਂ ਕੀ ਅੱਖਾਂ ਖੋਲ੍ਹਦੇ ਆ, ਅਸੀਂ ਅੱਜ ਵੀ ਅੰਨ੍ਹੇ ਆ ਯਾਰ। ਜੇ ਅਸੀਂ ਇਹਨਾਂ ਪਖੰਡਾਂ ਦੇ ਖਿਲਾਫ ਬੋਲਾਂਗੇ, ਅਸੀਂ ਫੇਰ ਹੀ ਬਾਬੇ ਨਾਨਕ ਦੇ ਪੁੱਤ ਕਹਾਉਣ ਦੇ ਲਾਇਕ ਆ। ਉਹ ਘਰ ਛੱਡ ਕੇ ਮੰਦਰਾਂ ਮਸਜਿਦਾਂ ਦੇ ਵਿੱਚ ਜਾ ਕੇ ਰੱਬ ਨਹੀਂ ਲੱਭਿਆ, ਉਹ ਲੋਕਾਂ ਦੇ ਵਿੱਚ ਗਏ ਸੀ। ਉਹ ਕਹਿੰਦੇ ਕੀ ਸੀ ਕਿ ਰੱਬ ਕੀ ਆ, ਅੰਦਰ ਆ, ਬਾਹਰ ਨਹੀਂ ਹੈ। ਪਰ ਇੱਥੇ ਆ ਕੇ ਪਖੰਡੀ ਜਿਹੜੇ ਕੀ ਆ ਸਾਧ ਲਾਣਾ, ਉਹਨਾਂ ਦਾ ਸਾਰਾ ਕਾਰੋਬਾਰ ਤਹਿਸ ਨਹਿਸ ਹੁੰਦਾ। ਗੱਲ ਤੇ ਕਿ ਰੱਬ ਤਾਂ ਸਾਡੇ ਅੰਦਰ ਆ, ਕਿਉਂਕਿ ਪੁਜਾਰੀ ਕਹਿੰਦਾ ਕੀ ਆ, ਰੱਬ ਕੀ ਆ ਮੈਂ ਜਾਣਦਾ, ਰਾਹ ਮੈਨੂੰ ਪਤਾ, ਮੇਰੇ ਕੋਲੇ ਆ, ਉਹ ਮੈਂ ਮਿਲਾਉਣਾ। ਮੈਨੂੰ ਇਹ ਲੱਗਦਾ ਕਿ ਜੇ ਬਾਬਾ ਨਾਨਕ ਅੱਜ ਆ ਕੇ ਨਾ ਆਪਦੀਆਂ ਗੱਲਾਂ ਹੀ ਕੀ ਆ ਦੁਬਾਰੇ ਸਾਡੇ ਨਾਲ ਕਰਦਾ, ਤਾਂ ਮੇਰੇ ਖਿਆਲ 'ਚ ਅੱਜ ਅਸੀਂ ਫੇਰ ਬਾਬੇ ਨਾਨਕ ਦੇ ਉੱਤੇ ਹੀ ਸਵਾਲ ਖੜ੍ਹਾ ਕਰ ਦਿਆਂਗੇ ਤੇ ਸਭ ਤੋਂ ਵੱਧ ਅਸੀਂ ਬਾਬੇ ਨਾਨਕ ਨੂੰ ਭੰਡਣ ਵਾਲੇ ਹੋਵਾਂਗੇ, ਕਿਉਂਕਿ ਅਸਲ ਬਾਬੇ ਨਾਨਕ ਦੇ ਸਾਨੂੰ ਦਰਸ਼ਨ ਕਰਨ ਹੀ ਨਹੀਂ ਦਿੱਤੇ। ਅੱਜ ਬਾਬੇ ਨਾਨਕ ਦੇ ਸਵਾਲ ਕੀ ਆ ਸਾਡੇ ਜਵਾਕ ਹੀ ਖੜ੍ਹੇ ਕਰ ਰਹੇ ਆ। ਕਿਉਂ? ਕਿਉਂਕਿ ਬਾਬੇ ਨਾਨਕ ਨੂੰ ਅਸੀਂ ਕੀ ਆ ਖੁਦ ਇਸ ਪਖੰਡੀ ਨਾਲ ਜੋੜ ਰੱਖਿਆ। ਬਾਬੇ ਨਾਨਕ ਨੇ ਕੋਈ ਧਰਮ ਨਹੀਂ ਚਲਾਇਆ। ਧਰਮ ਜਿਹੜਾ ਗ੍ਰੰਥਾਂ 'ਚ ਮਰ ਚੁੱਕਿਆ ਸੀ, ਜਿਹੜਾ ਕਰਮ ਕਾਂਡਾਂ ਦੇ ਪਖੰਡਾਂ 'ਚ ਗਵਾਚ ਗਿਆ ਸੀ, ਜੰਮ ਗਿਆ ਸੀ ਪੱਥਰਾਂ ਦੇ ਅੰਦਰ, ਉਸੇ ਨੂੰ ਬਾਬੇ ਨਾਨਕ ਨੇ ਕੀ ਆ ਉਹ 'ਚ ਜਾਨ ਫੂਕੀ ਆ। ਅਸੀਂ ਬਾਣੀ ਨੂੰ ਜੁਗੋ ਜੁਗ ਅਟੱਲ ਕਿਉਂ ਕਹਿਣਾ? ਕਿਉਂਕਿ ਸਾਡੇ ਬਾਬੇ ਨਾਨਕ ਦੀਆਂ ਕਈਆਂ ਗੱਲਾਂ ਅੱਜ ਦੇ ਤਸੱਵਰ ਦੇ ਵਿੱਚ ਢਾਲ ਕੇ ਜਦੋਂ ਦੇਖੋਗੇ ਨਾ, ਅੱਜ ਵੀ ਸਾਡੀ ਹਰੇਕ ਸਮੱਸਿਆ ਦਾ ਹੱਲ ਕਰਨਗੀਆਂ। ਆਓ ਸਮਕਾਲੀ ਪਰਿਸਥਿਤੀਆਂ ਦੇ ਵਿੱਚ ਬਾਬੇ ਨਾਨਕ ਨੂੰ ਇੰਟਰਪ੍ਰੇਟ ਕਰੀਏ ਕਿ ਐਨਵਾਇਰਮੈਂਟ ਜੇ ਸਾਡਾ ਠੀਕ ਨਹੀਂ ਤਾਂ ਬਾਬੇ ਨਾਨਕ ਤੋਂ ਸਾਨੂੰ ਕੀ ਰੌਸ਼ਨੀ ਮਿਲਦੀ ਆ। ਸਾਡੇ ਰਿਸ਼ਤੇ ਕੀ ਆ ਜੇ ਆਪਸ ਦੇ ਵਿੱਚ ਠੀਕ ਨਹੀਂ ਹੈਗੇ ਪਰਿਵਾਰਾਂ ਦੇ ਵਿੱਚ, ਤਾਂ ਸਾਨੂੰ ਬਾਬੇ ਨਾਨਕ ਤੋਂ ਉਹਦੇ ਸੰਬੰਧੀ ਕੀ ਰੌਸ਼ਨੀ ਮਿਲਦੀ ਆ। ਸਾਡਾ ਪੋਲੀਟੀਕਲ ਸਿਸਟਮ ਠੀਕ ਨਹੀਂ ਤਾਂ ਉਹਦੇ ਬਾਰੇ ਵੀ ਬਾਬੇ ਨਾਨਕ ਤੋਂ ਪੁੱਛੀਏ ਕਿ ਹੁਣ ਕਰੀਏ ਕੀ, ਕਿਉਂਕਿ ਮੱਥਾ ਲਾਏ ਬਿਨਾਂ ਸਰਨਾ ਨਹੀਂ ਤੇ ਬਾਬੇ ਨਾਨਕ ਦੇ ਪੁੱਤ ਹੈਗੇ ਆ। ਤੇ ਬਾਬੇ ਨਾਨਕ ਨੇ ਕਿਹਾ ਸੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤੇ ਸਾਨੂੰ ਇਹ ਜਾਚ ਸਿੱਖਣੀ ਪੈਣੀ ਆ। ਤੇ ਹੁਣ ਬਾਬੇ ਨਾਨਕ ਨੂੰ ਜਿਹੜਾ ਅਸੀਂ ਜੱਫਾ ਮਾਰੀ ਬੈਠੇ ਨਾ, ਘੁੱਟ ਕੇ ਜੱਫਾ ਛੱਡੀਏ। ਅਸੀਂ ਬਾਬੇ ਨਾਨਕ ਨੂੰ ਜੱਫਾ ਮਾਰ ਕੇ ਦਿੱਲੀ ਨਹੀਂ ਟੱਪਣ ਦਿੰਦੇ ਯਾਰ। ਬਾਬੇ ਨਾਨਕ ਤੋਂ 25-30 ਸਾਲ ਬਾਅਦ ਪੈਦਾ ਹੋਇਆ ਸ਼ੇਕਸਪੀਅਰ ਆ, ਉਹ ਦੁਨੀਆ ਦੇ ਹਰ ਕੋਨੇ 'ਚ ਪੜ੍ਹਾਇਆ ਜਾਂਦਾ, ਜਿਹੜਾ ਬਾਬੇ ਨਾਨਕ ਦੇ 1% ਦੇ ਵਿੱਚ ਵੀ ਅੱਪੜ ਨਹੀਂ ਸਕਦਾ। ਪਰ ਅਸੀਂ ਬਾਬੇ ਨਾਨਕ ਨੂੰ ਜੱਫਾ ਮਾਰ ਕੇ ਕੀ ਆ ਇੱਥੋਂ ਤੱਕ ਹੀ ਸੀਮਤ ਕਰਕੇ ਰੱਖ ਰੱਖਿਆ। ਮੈਂ ਕਹਿਣਾ ਅਸੀਂ ਆਪਦਾ ਵੀ ਨਹੀਂ ਬਾਬੇ ਨਾਨਕ ਨੂੰ ਬਣਨ ਦਿੱਤਾ। ਤਾਂ ਬਾਬੇ ਨਾਨਕ ਨਾਲ ਅਸਲੀ ਸਾਂਝ ਪਾਉਣ ਵਾਸਤੇ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੈਗੇ ਹੋ ਤਾਂ ਇਸ ਗੱਲ ਨੂੰ ਅੱਗੇ ਤੋਰਿਓ ਵੀ ਜ਼ਰੂਰ, ਤੇ ਬਾਬੇ ਨਾਨਕ ਦੀ ਸੋਚ ਨੂੰ ਜੇ ਅੰਦਰ ਵਸਾ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਭਾਲਦੇ ਹੋ ਤਾਂ ਲੋਕ ਅਧਿਕਾਰ ਲਹਿਰ ਨਾਲ ਜੁੜ ਕੇ ਆਓ ਆਪਾਂ ਰਲ ਕੇ ਕੀ ਆ ਕੋਸ਼ਿਸ਼ ਜ਼ਰੂਰ ਕਰੀਏ। ਸਾਡੇ ਨਾਲ ਸੰਪਰਕ ਕਰ ਸਕਦੇ ਹੋ 81466 96144, 94636 38105। 1 ਨਵੰਬਰ ਤੋਂ ਲੁਧਿਆਣੇ 'ਚੋਂ ਸ਼ੁਰੂਆਤ ਕੀਤੀ ਆ ਤੇ ਹੁਣ ਚੱਲ ਸੋ ਚੱਲ ਅੱਗੇ ਜਿੱਥੇ ਵੀ ਆਵਾਜ਼ ਮਾਰੋਗੇ ਉੱਥੇ ਆ ਕੇ ਬਾਬੇ ਨਾਨਕ ਦੇ ਪੈਂਡੇ ਦੇ ਉੱਤੇ ਤੁਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਓ ਰਲ ਕੇ ਕੀ ਆ ਉਸ ਪੈਂਡੇ ਨੂੰ ਤੈਅ ਕਰੀਏ ਤੇ ਬਾਬੇ ਨਾਨਕ ਤੋਂ ਸੇਧ ਲੈ ਕੇ ਆਪਣੀ ਮੰਜ਼ਿਲ ਨੂੰ ਸਰ ਕਰੀਏ।